ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਭ ਦਾ? ਸਵੇਰੇ ਸਵੇਰੇ ਚੱਲੇ ਆਪਾਂ ਆਪਣੇ ਬੂਟਿਆਂ ਦੇ ਕੋਲ, ਆਪਣੇ ਖੇਤ। ਸਵੇਰੇ ਸਵੇਰੇ ਸੁਹਾਵਣੇ ਮੌਸਮ ਦੇ ਵਿੱਚ ਆਪਣੇ ਬੂਟੇ ਆਪਣਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਆਪਾਂ ਕੱਲ੍ਹ ਉਹਨਾਂ ਨੂੰ ਕਹਿ ਕੇ ਆਏ ਸੀ ਕਿ ਮਿਲਦੇ ਹਾਂ ਕੱਲ੍ਹ ਨੂੰ। ਅਤੇ ਪਹੁੰਚ ਗਏ ਆਪਾਂ ਖੇਤ ਆਪਣੇ ਬੂਟਿਆਂ ਦੇ ਕੋਲ। ਚੱਲਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਸਾਂਭ ਸੰਭਾਲ ਕਰਦੇ ਹੋਏ ਉਹਨਾਂ ਦੀ ਸਫਾਈ ਕਰਾਂਗੇ। ਅਤੇ ਕਹੀ ਦਾ ਬਾਹਾਂ ਫੜਦੇ ਸਾਰ ਪਤਾ ਲੱਗਿਆ ਕਿ ਕਹੀ ਦੇ ਵਿੱਚ ਹੱਲ ਜੁੱਲ ਹੋ ਰਹੀ ਹੈ। ਕਹੀ ਦਾ ਬਾਹਾਂ ਜਿਹੜਾ ਕਿ ਕਹੀ ਦੇ ਵਿੱਚੋਂ ਹੱਲ ਰਿਹਾ ਸੀਗਾ, ਉਹਨੂੰ ਦੇਸੀ ਤਰੀਕੇ ਦੀ ਲੋੜ ਸੀ। ਦੇਸੀ ਤਰੀਕਾ ਇਹ ਹੈ ਕਿ ਜਦੋਂ ਇਹ ਚੀਜ਼ ਹੋ ਰਹੀ ਹੋਵੇ ਤਾਂ ਆਪਾਂ ਨੂੰ ਕਹੀ ਨੂੰ ਪਾਣੀ ਦੇ ਵਿੱਚ ਰੱਖਣਾ ਚਾਹੀਦਾ। ਆਹ ਸਾਹਮਣੇ ਤੁਸੀਂ ਆਪਣੀ ਜਾਮਣ ਦੇਖ ਰਹੇ ਹੋ, ਜੋ ਕਿ ਬੁਰੀ ਤਰ੍ਹਾਂ ਜ਼ਖਮੀ ਕਰੀ ਹੋਈ ਹੈ। ਇਹ ਜਦੋਂ ਪਾਈਪਲਾਈਨ ਪਾਈ ਸੀ ਤਾਂ ਉਦੋਂ ਜਾਂ ਇਹਦੇ 'ਤੇ ਬਥੇਰਾ ਜ਼ੁਲਮ ਕਰਿਆ ਜੇ ਸੀ ਬੀ ਨੇ, ਤਾਂ ਇਹਦੇ ਬਾਰੇ ਵੀ ਕੇਸ ਲੜਾਂਗੇ ਆਪਾਂ, ਇਹਦੀ ਕਾਰਵਾਈ ਵੀ ਹੋਊਗੀ, ਇਨਸਾਫ ਲੜ ਵਾਸਤੇ ਲੜਾਂਗੇ ਆਪਾਂ। ਫਿਲਹਾਲ ਜਿਹੜੇ ਆਪਣੇ ਬੂਟੇ ਛੋਟੇ ਛੋਟੇ ਪਿਆਰੇ ਪਿਆਰੇ ਬੂਟੇ ਨੇ, ਉਹਨਾਂ ਦੀ ਦੇਖਭਾਲ ਦੀ ਗੱਲਬਾਤ ਕਰਦੇ ਹਾਂ, ਚੱਲਦੇ ਹਾਂ ਉਹਨਾਂ ਕੋਲ। ਆਹ ਦੇਖੋ, ਦੁਬਾਰਾ ਫੇਰ ਡੀਲਾ ਆ ਚੁੱਕਿਆ ਇਹਦੀਆਂ ਜੜ੍ਹਾਂ 'ਚ। ਇਹਦੀ ਅਸਲ ਵਜ੍ਹਾ ਇਹ ਹੈ ਕਿ ਜਦੋਂ ਡੀਲੇ ਦੇ ਉੱਪਰੋਂ ਉੱਪਰੋਂ ਸਫਾਈ ਕਰਦੇ ਹਾਂ ਤਾਂ ਇਹਦੀ ਉੱਪਰੋਂ ਸਫਾਈ ਹੋ ਜਾਂਦੀ ਹੈ, ਪਰ ਇਹਦੀ ਡੂੰਘੀ ਜੜ੍ਹ ਕਾਰਨ ਇਹ ਅੰਦਰੋਂ ਖਤਮ ਨਹੀਂ ਹੁੰਦਾ। ਤਾਂ ਇਹਦੀ ਇਹਨੂੰ ਖਤਮ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਕਿ ਡੂੰਘੇ ਟੱਕਾਂ ਨਾਲ ਇਹਨੂੰ ਖਤਮ ਕਰਿਆ ਜਾਵੇ। ਆਹ ਦੇਖੋ, ਬੂਟੇ ਆਪਣੇ ਪਹਿਲਾਂ ਇੱਕ ਵਾਰ ਪੱਤੇ ਐਵੇਂ ਹੋ ਚੁੱਕੇ ਸੀਗੇ ਅਤੇ ਹੁਣ ਇਹਨਾਂ ਦਾ ਬਹੁਤ ਹੀ ਜ਼ਿਆਦਾ ਫਰਕ ਪੈ ਚੁੱਕਿਆ ਅਤੇ ਹੌਲੀ ਹੌਲੀ ਹੁਣ ਇਹ ਗਰੋ ਕਰ ਰਹੇ ਨੇ। ਚਲੋ ਆਪਾਂ ਚੱਲਦੇ ਹਾਂ, ਵਾਰੀ ਵਾਰੀ ਇਕੱਲਾ ਇਕੱਲਾ ਬੂਟਾ ਸਾਫ਼ ਕਰਾਂਗੇ। ਅੱਜ ਦਾ ਦਿਨ ਮੌਸਮ ਸੋਹਣਾ ਗਾ, ਸੁਹਾਵਣਾ ਗਾ। ਸਵੇਰੇ ਸਵੇਰੇ ਅੱਜ ਲੇਟ ਜ਼ਰੂਰ ਹੋ ਗਏ ਥੋੜ੍ਹੇ ਜਿਹੇ, ਮੈਨੂੰ ਲੱਗਦਾ ਅਪ ਸਾਨੂੰ ਥੋੜ੍ਹਾ ਜਿਹਾ ਹੋਰ ਜਲਦੀ ਆਉਣਾ ਚਾਹੀਦਾ। ਇਸ ਤੋਂ ਜਲਦੀ ਆਵਾਂਗੇ ਤਾਂ ਆਪਣੇ ਲਈ ਬਹੁਤ ਹੀ ਚੰਗਾ, ਆਪਣੇ ਲਈ ਵੀ ਚੰਗਾ ਅਤੇ ਆਪਣੀ ਸਿਹਤ ਲਈ ਵੀ ਚੰਗਾ, ਕਿਉਂਕਿ ਜਿੰਨਾ ਸਵੇਰੇ ਜਲਦੀ ਉੱਠਾਂਗੇ ਤਾਂ ਜਿੰਨਾ ਸਾਫ਼ ਸਵੇਰੇ ਸਵੇਰੇ ਹੁੰਦਾ ਮੌਸਮ, ਤਾਂ ਆਪਾਂ ਨੂੰ ਉਹ ਵਾਤਾਵਰਨ ਕਿਤੇ ਹੋਰ ਨਹੀਂ ਮਿਲੂਗਾ। ਪੂਰਾ ਸੁਹਾਵਣਾ ਅਤੇ ਸਾਫ਼ ਸੁਥਰਾ ਮੌਸਮ ਹੁੰਦਾ ਸਵੇਰੇ। ਜਲਦੀ ਜਲਦੀ ਉੱਠ ਕੇ ਆਪਾਂ ਨੂੰ ਉਹਦਾ ਆਨੰਦ ਮਾਣਨਾ ਚਾਹੀਦਾ।
ਓਹ ਦੋਸਤੋ, ਗਰਮੀ ਵੱਧ ਚੁੱਕੀ ਹੈ ਦੋ ਦਿਨਾਂ ਦੀ। ਹੁਣ ਤਾਂ ਥੋੜ੍ਹਾ ਜਿਹਾ ਕੰਮ ਕਰਕੇ ਗਰਮੀ ਆਉਂਦੀ ਹੈ, ਪਰ ਆਪਾਂ ਤਾਂ ਇੰਨਾ ਕੰਮ ਵੀ ਨਹੀਂ ਕਰਿਆ। ਅਤੇ ਕੰਮ ਆਪਾਂ ਨੇ ਤਿੰਨ ਬੂਟੇ ਕਰੇ ਨੇ ਫਿਲਹਾਲ ਸਾਫ਼। ਇੱਕ ਬੂਟਾ ਇਹ, ਇੱਕ ਬੂਟਾ ਇਹ, ਇਹ ਬੂਟਾ ਆਪਣਾ ਸ਼ਾਇਦ ਕਿੰਨੂਆਂ ਦਾ, ਪਤਾ ਨਹੀਂ ਨਿੰਬੂਆਂ ਦਾ, ਕਿਹਨੂੰ ਕਿਹਨੂੰ ਪਤਾ ਕਮੈਂਟ ਕਰਕੇ ਦੱਸੋ। ਅਤੇ ਆਹ ਬੂਟਾ ਆਪਣਾ ਅਮਰੂਦ ਆ ਗਿਆ, ਇਹ ਵੀ ਸਫਾਈ ਵਧੀਆ ਕਰਤੀ। ਆਹ ਬਾਕੀ ਦੇ ਬੂਟੇ ਨੇ ਜਿਹੜੇ ਆਪਾਂ ਨੂੰ ਦੁਬਾਰੇ ਕਰਨੇ ਪੈਣਗੇ, ਇਹ ਵੀ ਕਰਾਂਗੇ ਦੁਬਾਰੇ ਦੁਬਾਰੇ ਦੁਬਾਰੇ। ਚਲੋ ਐਂ ਆ ਵੀ ਰੋਜ਼ ਦਾ ਥੋੜ੍ਹਾ ਥੋੜ੍ਹਾ ਹੋਈ ਜਾਇਆ ਕਰੂ ਬਹਾਨੇ ਨਾਲ ਉੱਦਾਂ ਦਾ।
ਸਾਰੇ ਸਵੇਰੇ ਸਵੇਰੇ ਇੱਧਰ ਉੱਧਰ ਘੁੰਮਣ ਆਇਆ ਕਰੋ, ਸਵੇਰੇ ਦਾ ਮੌਸਮ ਬਹੁਤ ਸੋਹਣਾ ਅਤੇ ਸੁਹਾਵਣਾ ਹੁੰਦਾ। ਅਤੇ ਹੋਰ ਦੋਸਤੋ, ਇੱਕ ਆਪਾਂ ਨੇ ਆੜੂ ਦਾ ਬੂਟਾ ਵੀ ਲਾਇਆ ਹੋਇਆ ਸੀਗਾ, ਇੱਕ ਤਾਂ ਦੋ ਲੱਗੇ ਹੋਏ ਸੀ, ਇੱਕ ਤਾਂ ਵਿਚਾਰਾ ਸੁੱਕ ਜੇ ਗਿਆ, ਇੱਕ ਥੋੜ੍ਹਾ ਜਿਹਾ ਹਜੇ ਬਚਿਆ ਹੋਇਆ। ਜੇ ਕਿਸੇ ਨੂੰ ਪਤਾ ਹੋਵੇ ਤਾਂ ਐਵੇਂ ਦੀ ਹਾਲਤ ਦੇ ਵਿੱਚ ਕੋਈ ਦਵਾਈ ਵਗੈਰਾ ਜਾਂ ਕੁਛ ਵੀ ਖਾਦ ਵਗੈਰਾ ਇਹਨੂੰ ਕੀ ਦਿੱਤਾ ਜਾ ਸਕਦਾ? ਇਹ ਹੋ ਤਾਂ ਸਕਦਾ ਵੀ ਇਹ ਦਵਾਈ ਨਾਲ ਹੀ ਸੈੱਟ ਹੋਣਾ ਇਹਨੇ, ਐਵੇਂ ਦੇ ਪੱਤੇ ਹੋ ਰਹੇ ਨੇ। ਜਿਹਨੂੰ ਜਿਹਨੂੰ ਵੀ ਪਤਾ ਹੈ, ਮਾੜੀ ਮੋਟੀ ਜਾਣਕਾਰੀ ਹੈਗੀ ਆ, ਪਲੀਜ਼ ਆਪਣਾ ਕਮੈਂਟਾਂ ਦੇ ਵਿੱਚ ਦੱਸਿਓ। ਸੁੱਕਿਆ ਪਿਆ ਜਮਾਂ ਐਨ, ਐਵੇਂ ਡੱਕੇ ਨਿਕਲ ਰਹੇ ਨੇ, ਦਿਖ ਰਹੇ ਹੋਣੇ ਚੰਗੀ ਤਰ੍ਹਾਂ। ਆਹ ਦੇਖੋ, ਚੰਗੀ ਤਰ੍ਹਾਂ ਦੇਖੋ, ਆਹ ਡੱਕੇ ਐਵੇਂ ਪੱਤੇ ਝੜ ਚੁੱਕੇ ਨੇ, ਇੱਕ ਸਾਈਡ 'ਤੇ ਰਹਿ ਚੁੱਕੇ ਨੇ, ਇੱਕ ਸਾਈਡ 'ਤੇ ਜੋ ਵੀ ਰਹੇ ਨੇ। ਮੇਰੇ ਖਿਆਲ ਹੁਣ ਤਾਂ ਸ਼ਾਇਦ ਜੇ ਮੈਂ ਗਲਤ ਨਹੀਂ ਹੈਗਾ ਤਾਂ ਨਵੇਂ ਪੱਤੇ ਆਏ ਹੋਏ ਨੇ, ਤਾਂ ਠੀਕ ਹੋ ਰਿਹਾ ਹੌਲੀ ਹੌਲੀ। ਤਾਂ ਇਹਨੂੰ ਬਿਲਕੁਲ ਠੀਕ ਕਰਨ ਵਾਸਤੇ ਜੋ ਵੀ ਤੁਹਾਨੂੰ ਜਾਣਕਾਰੀ ਹੈਗੀ ਆ ਤਾਂ ਦੱਸਿਓ। ਜਿਵੇਂ ਹੁਣ ਆਹ ਪ ਆਹ ਬਿਲਕੁਲ ਹੀ ਐਂ ਹੋਇਆ ਪਿਆ, ਸੁੱਕਿਆ ਪਿਆ, ਤਾਂ ਇਹਨੂੰ ਵੀ ਠੀਕ ਕਰਨ ਵਾਸਤੇ ਹੋ ਸਕਦਾ ਕੁਛ ਦੱਸਿਓ। ਬਾਕੀ ਜਿਵੇਂ ਜਿਵੇਂ ਕੁਦਰਤ ਨੂੰ ਮਨਜ਼ੂਰ ਆ ਉਵੇਂ ਉਵੇਂ ਹੋ ਕੇ ਰਹੂਗਾ ਉਹ ਤਾਂ, ਜੇ ਨਹੀਂ ਫਿਰ ਇਹਦੀ ਜਗ੍ਹਾ ਨਵਾਂ ਬੂਟਾ ਲਾ ਦਾਂਗੇ ਆਪਾਂ। ਜਿੰਨਾ ਆਹ ਵੀ ਦੇਖੋ, ਇਹਦੇ ਨਵੇਂ ਪੱਤੇ ਆ ਗਏ ਨੇ, ਇਹ ਸੁੱਕ ਗਿਆ ਸੀ, ਆਹ ਉਹਨੂੰ ਸੁੱਕ ਗਿਆ ਸੀਗਾ, ਨਵੇਂ ਪੱਤੇ ਆ ਗਏ ਇਹਦੇ। ਐਵੇਂ ਅਮਰੂਦ ਸਾਰੇ ਵਧੀਆ ਚੱਲੇ ਹੋਏ ਨੇ। ਅਮਰੂਦ ਦੇ ਜੇ ਦੇਖੀਏ ਆਪਾਂ ਬੂਟੇ, ਅਮਰੂਦ ਸਾਰੇ ਵਧੀਆ ਚੱਲ ਰਹੇ ਨੇ, ਅਮਰੂਦਾਂ 'ਚੋਂ ਨਹੀਂ ਕੋਈ ਰੁਕਿਆ ਹੋਇਆ। ਆਹ ਵੀ ਬੂਟਾ ਵਧੀਆ ਚੱਲ ਰਿਹਾ, ਕਿੰਨੂਆਂ ਦਾ, ਨਿੰਬੂਆਂ ਦਾ ਪਤਾ ਨਹੀਂ। ਆਹ ਕੰਡੇ ਦੇਖੋ ਕਿੱਡੇ ਕਿੱਡੇ ਨੇ ਇਹਦੇ, ਦਿਖ ਰਹੇ ਨੇ
ਇਹਦੇ ਵੀ ਕੰਡੇ ਹੁੰਦੇ ਆ।
ਮੇਰੇ ਖਿਆਲ ਇਹ। ਲਓ ਜੀ, ਕੰਮ ਵੈਸੇ ਤਾਂ ਪੈਂਡਿੰਗ ਪਿਆ ਆਪਣਾ, ਪਰ ਅੱਜ ਦਾ ਦਿਨ ਕੰਮ ਜੋ ਹੈਗਾ ਸੀ ਉਹਨੂੰ ਨਿਬੇੜ ਕੇ ਆਪਾਂ ਨੇ ਹੋ ਚੱਲੀ ਹੈ ਘਰ ਦੀ ਤਿਆਰੀ, ਆਪਾਂ ਘਰ ਨੂੰ ਚੱਲਦੇ ਹਾਂ। ਅਤੇ ਬਾਕੀ ਸਵੇਰੇ ਸਵੇਰੇ ਕੰਮ ਕਰਨ ਦਾ ਯਾਰ ਵਧੀਆ ਨਜ਼ਾਰਾ ਵੱਖਰਾ ਹੀ ਹੈ, ਚੰਗਾ ਲੱਗਦਾ, ਮੌਸਮ ਵੀ ਠੰਡਾ ਹੁੰਦਾ। ਅੱਜ ਦੀਆਂ ਗਰਮੀਆਂ ਦੇ ਵਿੱਚ ਸਵੇਰੇ ਸਵੇਰੇ ਠੰਡੇ ਮੌਸਮ ਦਾ ਆਨੰਦ ਮਾਣਿਆ ਕਰੋ, ਠੀਕ ਆ। ਵੱਧ ਤੋਂ ਵੱਧ ਰੁੱਖ ਲਗਾਓ ਯਾਰ। ਆਹ ਦੇਖੋ, ਪਹਿਲਾਂ ਜਦੋਂ ਮੈਂ ਨਿੱਕਾ ਹੁੰਦਾ ਸੀ ਤਾਂ ਆਪਣੇ ਖੇਤ ਦੇ ਆਲੇ ਦੁਆਲੇ ਦੇਖਦਾ ਸੀ ਤਾਂ ਦੂਰ ਦੂਰ ਤੱਕ ਐਂ ਲਾ ਲਓ ਵੀ ਦੀਂਦਾ ਨਹੀਂ ਹੁੰਦਾ ਸੀ। ਹੁਣ ਆਹ ਕਿੱਲੇ ਦੀ ਵਾਹੀ 'ਤੇ ਐਂ ਲਾ ਲਓ ਕਿੰਨੇ ਦਰੱਖਤ ਨੇ? ਜ਼ੀਰੋ। ਉਹ ਦੋ ਕਿੱਲਿਆਂ ਦੀ ਵਾਹੀ 'ਤੇ ਕਿੰਨੇ ਦਰੱਖਤ ਨੇ? ਜ਼ੀਰੋ। ਉਹ ਦਸ ਕਿੱਲਿਆਂ ਦੀ ਵਾਹੀ 'ਤੇ ਕਿੰਨੇ ਦਰੱਖਤ ਨੇ? ਜ਼ੀਰੋ। ਹੁਣ ਇਹ ਪੁਜੀਸ਼ਨ ਹੋ ਗਈ ਹੈ ਵੀ ਆਲੇ ਦੁਆਲੇ ਜੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਗਿਣਵੇਂ ਦਰੱਖਤ ਮਿਲਣਗੇ। ਪਰ ਜਦੋਂ ਪਹਿਲਾਂ ਨਿੱਕੇ ਹੁੰਦੇ ਦੇਖਿਆ ਕਰਦੇ ਸੀ, ਆਹ ਮੋਟਰ 'ਤੇ ਦਰੱਖਤ, ਆਹ ਫਲਾਣੀ ਮੋਟਰ 'ਤੇ ਦਰੱਖਤ, ਆਹ ਵਾਹਣ 'ਚ ਦਰੱਖਤ ਹੋ ਗਿਆ। ਇਹ ਬਹੁਤ ਜ਼ਿਆਦਾ ਗੰਭੀਰਤਾ ਵਾਲੀ ਸੋਚਣ ਵਾਲੀ ਗੱਲ ਆ ਵੀ ਜਿਹੜੇ ਦਰਖਤ ਹੈਗੇ ਸੀ ਉਹ ਕਿੱਧਰ ਗਏ, ਉਹਦੇ ਬਦਲੇ ਨਵੇਂ ਕਿਉਂ ਨਹੀਂ ਆਏ? ਗਰਮੀ ਵਧਣ ਦਾ ਕਾਰਨ ਮੇਨ ਪੁਆਇੰਟ ਇਹ ਵੀ ਹੋ ਸਕਦਾ ਵੀ ਆਪਣੇ ਜਿਹੜੇ ਦਰਖਤ ਨੇ ਖਤਮ ਹੋ ਰਹੇ ਨੇ ਅਤੇ ਨਵੇਂ ਆਏ ਨਹੀਂ ਆਪਣੇ ਕੋਲੇ, ਕਿਉਂਕਿ ਠੰਡਕ ਇਹਨਾਂ ਨੇ ਪੈਦਾ ਕਰਨੀ ਹੁੰਦੀ ਹੈ। ਆਪਾਂ ਨੂੰ ਦੇਖੋ ਕਲਾਸਾਂ 'ਚ ਵੀ ਪੜ੍ਹਾਇਆ ਜਾ ਪੜ੍ਹਾਇਆ ਜਾਂਦਾ ਕਿ ਜਿਹੜੇ ਦਰਖਤ ਨੇ ਆਪਣੇ ਕਾਰਬਨ ਡਾਈਆਕਸਾਈਡ ਨੂੰ ਐਕਸੈਪਟ ਕਰਦੇ ਨੇ, ਮਤਲਬ ਉਹਨੂੰ ਆਕਸੀਜਨ ਨੂੰ ਕੰਜ਼ਿਊ ਕੰਜ਼ਿਊਮ ਕਰਦੇ ਨੇ। ਆਕਸੀਜਨ ਜਦੋਂ ਛੱਡੀ ਜਾਂਦੀ ਆ ਤਾਂ ਉਹ ਠੰਡੀ ਹੁੰਦੀ ਆ, ਤਾਂ ਠੰਡ ਪੈ ਠੰਡਕ ਪੈਦਾ ਹੁੰਦੀ ਆ। ਤਾਂ ਫਿਰ ਜਦੋਂ ਹੁਣ ਦਰਖਤ ਹੀ ਨਹੀਂ ਹੈਗੇ, ਕਾਰਬਨ ਡਾਈਆਕਸਾਈਡ ਕਹਿ ਰਹੇ ਸੀਗੇ ਵੀ ਜਿਹੜੇ ਦਰਖਤ ਨੇ ਵੀ ਉਹ ਆਕਸੀਜਨ ਬਣਾਉਂਦੇ ਨੇ, ਮਤਲਬ ਛੱਡਦੇ ਨੇ ਅਤੇ ਕਾਰਬਨ ਡਾਈਆਕਸਾਈਡ ਲੈਂਦੇ ਨੇ ਆਪਾਂ ਤੋਂ, ਕਾਰਬਨ ਡਾਈਆਕਸਾਈਡ ਨੂੰ ਖਤਮ ਕਰਦੇ ਨੇ, ਖਾਂਦੇ ਨੇ, ਪੀਂਦੇ ਨੇ, ਜੋ ਵੀ ਲਾ ਲਓ, ਜੋ ਵੀ ਆਪਾਂ ਆਪਦੀ ਭਾਸ਼ਾ 'ਚ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਖੁਰਾਕ ਆ ਉਹਨਾਂ ਦੀ। ਅਤੇ ਕਾਰਬਨ ਡਾਈਆਕਸਾਈਡ ਨਾਲ ਗਰਮੀ ਪੈਦਾ ਹੁੰਦੀ ਆ। ਹੁਣ ਪਰ ਜਦੋਂ ਦਰਖਤ ਹੀ ਨਹੀਂ ਰਹੇ ਤਾਂ ਐਂ ਲਾ ਲਓ ਵੀ ਗਰਮੀ ਆਟੋਮੈਟਿਕ ਹੀ ਵਧਣੀ ਆ। ਉਹ ਦੇਖ ਲਓ ਆਲੇ ਦੁਆਲੇ ਜੇ ਦੇਖਾਂਗੇ ਆਪਾਂ ਤਾਂ ਆਪਾਂ ਨੂੰ ਸਿਰਫ ਅਤੇ ਸਿਰਫ ਗਿਣਵੇਂ ਦਰਖਤ ਮਿਲਦੇ ਆ। ਇੱਥੇ ਤਾਂ ਫਿਲਹਾਲ ਇੱਕ ਦੋ ਦਿਖ ਰਿਹਾ, ਪਰ ਇੱਧਰ ਲਾ ਲਓ ਤੁਸੀਂ ਉਹ ਦੂਰ ਦੂਰ ਤੱਕ ਗਿਣਵੇਂ ਦਰਖਤ ਨੇ। ਉਹ ਉੱਥੇ ਦੇਖ ਲਓ ਅਤੇ ਚਾਰ ਕੁ ਦਰਖਤ ਇਹ ਆ ਗਏ ਆਪਣੇ। ਇੱਧਰ ਦੇਖ ਲਓ, ਇੱਧਰ ਨੇੜੇ ਤੇੜੇ ਆਪਾਂ ਨੂੰ ਕੋਈ ਦਰਖਤ ਨਹੀਂ ਦਿਖਦਾ। ਇਸ ਕਰਕੇ ਇਹ ਆਪਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਸੋਚਣ ਦੀ ਉਹ ਹੈਗੀ ਹੈ, ਜ਼ਰੂਰਤ ਹੈਗੀ ਆਪਾਂ ਨੂੰ ਵੀ ਦਰਖਤ ਨੇ ਜਿਹੜੇ ਆਪਣੇ ਇਹ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਉਹ ਰੱਖਦੇ ਨੇ। ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਨੇ। ਚਲੋ ਜਿਹੜੇ ਜਿਨ੍ਹਾਂ ਤੋਂ ਨਹੀਂ ਹੋਰ ਲੱਗਦੇ ਤਾਂ ਜਿਹੜੇ ਹੈਗੇ ਨੇ ਘੱਟੋ ਘੱਟ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਲੋਕ ਹੈਗੇ ਨੇ ਵੀ ਇੱਕ ਕੱਖਾਂ ਪਿੱਛੇ ਐਂ ਲਾ ਲਓ ਵੀ ਦਸ ਸਾਲ ਦੇ ਪਲੇ ਹੋਏ ਦਰਖਤ ਨੂੰ ਸਾੜ ਦਿੰਦੇ ਨੇ ਇੱਕ ਕੱਖਾਂ ਦੇ ਢੇਰ ਵਾਸਤੇ। ਇੱਕ ਕੱਖਾਂ ਦਾ ਢੇਰ ਲਾਇਆ ਅਤੇ ਦੇਖਿਆ ਵੀ ਇਹ ਆਪਾਂ ਚੱਕ ਕੇ ਆਪਾਂ ਪਰਾਂ ਨਹੀਂ ਧਰ ਸਕਦੇ, ਉੱਥੇ ਡੱਬੀ ਦੀ ਸੀਂਖ ਲਾਈ ਅਤੇ ਉੱਥੇ ਉਹਨੂੰ ਸਾੜਤਾ। ਉੱਪਰ ਦਰਖਤ ਮੱਚੀ ਜਾਂਦਾ, ਉਹਦੀ ਕੋਈ ਪਰਵਾਹ ਨਹੀਂ। ਉਹ ਚਾਹੇ ਪੰਜ ਸਾਲਾਂ 'ਚ ਪਲਿਆ, ਚਾਹੇ ਦਸ ਸਾਲ, ਚਾਹੇ ਉਹਨੂੰ ਪਾਲਦੇ ਨੂੰ ਵੀਹ ਸਾਲ ਹੋ ਗਏ, ਪਰ ਉਹਦੀ ਕੋਈ ਫਿਕਰ ਨਹੀਂ ਕਰਦਾ। ਇਹ ਮੈਂ ਰਸਤੇ 'ਚ ਕਈ ਵਾਰ ਆਉਂਦੇ ਜਾਂਦੇ ਦੇਖਿਆ, ਬਹੁਤ ਜ਼ਿਆਦਾ ਇਹ ਚੀਜ਼ਾਂ ਚੱਲ ਰਹੀਆਂ ਨੇ। ਇਹ ਚੀਜ਼ਾਂ ਗਲਤ ਨੇ, ਆਪਾਂ ਨੂੰ ਬੰਦ ਕਰਨੀਆਂ ਪੈਣਗੀਆਂ ਅਗਰ ਆਪਾਂ ਨੇ ਅੱਗੇ ਵਾਸਤੇ ਕੁਛ ਸੋਚਣਾ। ਬਾਕੀ ਦੋਸਤੋ ਗੱਲਾਂ ਕਈਆਂ ਨੂੰ ਚੰਗੀਆਂ ਵੀ ਲੱਗਣਗੀਆਂ, ਕਈ ਮਜ਼ਾਕ ਵੀ ਉਡਾਉਣਗੇ ਵੀ ਚਲੋ ਛੱਡੋ, ਜਿਨ੍ਹਾਂ ਨੂੰ ਚੰਗੀਆਂ ਲੱਗਣੀਆਂ ਨੇ ਆਪਾਂ ਨੂੰ ਉਹਨਾਂ ਵੱਲ ਧਿਆਨ ਦੇਣਾ। ਅਤੇ ਬਾਕੀ ਤੁਸੀਂ ਵੀ ਰੋਜ਼ ਸਵੇਰੇ ਉੱਠ ਕੇ ਸੂਰਜ ਦੀ ਚੜ੍ਹਾਈ ਦੀ ਐਂ ਦੇਖ ਲਓ ਵੀ ਆਨੰਦ ਮਾਣਿਆ ਕਰੋ। ਆਹ ਦੇਖੋ ਸੂਰਜ ਤੁਹਾਨੂੰ ਮੈਂ ਦਿਖਾਉਣਾ, ਆਹ ਸਵੇਰੇ ਸਵੇਰੇ ਸੂਰਜ ਚੜ੍ਹਦਾ ਹੋਇਆ, ਬਹੁਤ ਖੂਬਸੂਰਤ ਮੌਸਮ ਹੁੰਦਾ। ਜੋ ਆਉਂਦੇ ਨੇ ਤਾਂ ਬਹੁਤ ਚੰਗੀ ਗੱਲ ਆ, ਜਿਹੜੇ ਨਹੀਂ ਆਉਂਦੇ ਤਾਂ ਉਹ ਵੀ ਆਉਣ ਲੱਗੋ। ਸਵੇਰੇ ਸਵੇਰੇ ਇੰਨਾ ਸੋਹਣਾ ਮੌਸਮ ਹੁੰਦਾ, ਕੁਦਰਤ ਦਾ ਆਨੰਦ ਆਉਂਦਾ। ਅਤੇ ਜਿਵੇਂ ਪੰਛੀ ਛੋਟੇ ਛੋਟੇ ਉਹ ਗਿਟਾਰ ਜਿਹੀ ਦਿਖ ਰਹੀ ਹੋਊਗੀ ਤੁਹਾਨੂੰ। ਇਹ ਚੀਜ਼ਾਂ ਸਿਰਫ ਅਤੇ ਸਿਰਫ ਇਹੋ ਜਿਹੇ ਮੌਸਮ 'ਚ ਦੇਖਣ ਨੂੰ ਮਿਲਦੀਆਂ ਨੇ, ਨਹੀਂ ਅੱਜ ਕੱਲ੍ਹ ਇਹ ਅਲੋਪ ਹੋ ਚੁੱਕੀਆਂ ਨੇ ਵੀ ਇਹ ਚੀਜ਼ਾਂ। ਨਾ ਤਾਂ ਆਪਾਂ ਨੂੰ ਪੰਛੀ ਕੋਈ ਦੀਂਦਾ ਚਾਹੇ ਚੁੱਕਾ ਚਾਹੇ ਚਾਹੁੰਦਾ, ਅਤੇ ਨਾ ਹੀ ਘੁੱਗੀਆਂ ਗਟਾਰਾਂ ਕੋਈ ਆਪਾਂ ਨੂੰ ਵਿਹੜੇ 'ਚ ਘੁੰਮਦੀਆਂ ਦਿਖਦੀਆਂ ਨੇ। ਅੱਗੇ ਹੁੰਦਾ ਵੀ ਉਹ ਪਹਿਆਂ ਦੇ ਰੇਤਿਆਂ ਵਿੱਚ ਚਿੜੀਆਂ ਜਿਹੀਆਂ ਉਹ ਨਹਾਉਂਦੀਆਂ ਹੁੰਦੀਆਂ, ਉਹ ਇਕੱਠ ਜਿਹਾ ਕਰਕੇ ਉਹ ਤਾਰੀਆਂ ਜਿਹੀਆਂ ਲਾਈ ਜਾਂਦੀਆਂ ਉਹਦੇ ਵਿੱਚ ਰੇਤੇ ਦੇ ਵਿੱਚ, ਉਹ ਬਹੁਤ ਦੇਖਦੇ ਹੁੰਦੇ। ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਅਤੇ ਤੁਸੀਂ ਆਇਆ ਕਰੋ ਸਵੇਰੇ ਸਵੇਰੇ, ਇਹ ਚੀਜ਼ਾਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਸਾਰੇ।
ਠੀਕ ਆ ਦੋਸਤੋ, ਫਿਰ ਕੱਲ੍ਹ ਮਿਲਦੇ ਹਾਂ ਸਵੇਰੇ ਇਸੇ ਵਕਤ ਇਸੇ ਜਗ੍ਹਾ 'ਤੇ। ਰੋਜ਼ ਦੀ ਰੋਜ਼ ਆਪਾਂ ਕੁਛ ਨਾ ਕੁਛ ਗੱਲਾਂ ਬਾਤਾਂ ਕਰਿਆ ਕਰਾਂਗੇ, ਆਪਾਂ ਖੇਤ ਮਿਲਿਆ ਕਰਾਂਗੇ ਅਤੇ ਆਪਣੇ ਬੂਟੇ ਹੌਲੀ ਹੌਲੀ ਵਧਣਗੇ ਤਾਂ ਫਲ ਵੀ ਚੱਕਣਗੇ, ਆਪਾਂ ਨੂੰ ਅਮਰੂਦ ਵੀ ਖਵਾਉਣਗੇ ਅਤੇ ਨਿੰਬੂ ਵੀ ਖਵਾਉਣਗੇ ਅਤੇ ਕੇਨੂ ਵੀ ਲੱਗਣਗੇ ਇਹਦੇ 'ਤੇ, ਸਾਰਾ ਕੁਛ ਆੜੂ ਵਗੈਰਾ ਸਾਰਾ ਕੁਛ ਲੱਗੂਗਾ। ਹੋ ਸਕਿਆ ਤਾਂ ਇਹਨੂੰ ਵਧਾਵਾਂਗੇ ਆਪਾਂ, ਘਟਾਉਂਦੇ ਤਾਂ ਦੇਖੋ ਹੈ ਨਹੀਂ। ਇਹਨੂੰ ਹੋਰ ਸਬਜ਼ੀਆਂ ਭਾਜੀਆਂ ਇਹਦੇ ਵਿੱਚ ਲਾਵਾਂਗੇ, ਜੋ ਵੀ ਆਪਣੇ ਲੱਗਣ ਵਾਲੀਆਂ ਹੈਗੀਆਂ ਨੇ, ਸਾਂਭ ਸੰਭਾਲ ਉਹਨਾਂ ਦੀ ਕਰਾਂਗੇ ਅਤੇ ਤੁਹਾਨੂੰ ਸਾਰੀ ਜਾਣਕਾਰੀ ਮਿਲਿਆ ਕਰੂਗੀ ਆਪਣੇ ਚੈਨ ਚੈਨਲ ਦੇ ਥਰੂ। ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਪਲੀਜ਼ ਵੀਰੇ। ਅਤੇ ਇਹਦੇ ਵਿੱਚ ਹੋਰ ਕੁਛ ਨਹੀਂ, ਆਪਾਂ ਨੇ ਗੱਲਾਂ ਬਾਤਾਂ ਕਰਨੀਆਂ ਨੇ ਅਤੇ ਇੱਧਰ ਉੱਧਰ ਦੀਆਂ ਗੱਲਾਂ ਹੋਰ ਤਾਂ ਕਰਨੀਆਂ ਨਹੀਂ, ਬਸ ਆਪਣੀਆਂ ਦੁਨੀਆ ਜਿਹੜੀ ਆਪਣੀ ਛੋਟੀ ਜਿਹੀ ਦੁਨੀਆਂਦਾਰੀ ਆ ਉਹਦੀਆਂ ਗੱਲਾਂ ਕਰਨੀਆਂ ਨੇ। ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਵੀ ਆਪਣੇ ਦੋਸਤ ਮਿੱਤਰ ਹੈਗੇ ਨੇ ਉਹਨਾਂ ਨੂੰ ਕਹਿ ਦਿਓ ਵੀ ਸਬਸਕ੍ਰਾਈਬ ਕਰਨਗੇ। ਹਾਂ, ਜੇ ਗੱਲਾਂ ਚੰਗੀਆਂ ਲੱਗਦੀਆਂ ਨੇ ਜਾਂ ਵੀਡੀਓ ਚੰਗੀ ਲੱਗਦੀ ਤਾਂ ਕਰਿਓ, ਕਿਸੇ ਨੂੰ ਫੋਰਸ ਨਹੀਂ ਕੀਤਾ ਜਾਂਦਾ ਵੀ ਕਰਨੀ ਹੈ ਜ਼ਰੂਰੀ ਹੈ। ਗੱਲਾਂ ਬਾਤਾਂ ਕਰਨੀਆਂ ਜਿਹਨੂੰ ਚੰਗੀਆਂ ਲੱਗਦੀਆਂ ਨੇ ਉਹ ਕਰਿਓ ਜ਼ਰੂਰ। ਅਤੇ ਆਪਦੀਆਂ ਆਪਦੀਆਂ ਵੀ ਤੁਸੀਂ ਕੋਈ ਵੀ ਗੱਲਬਾਤ ਹੁੰਦੀ ਹੈ ਕਮੈਂਟਾਂ ਦੇ ਵਿੱਚ ਸਾਂਝੀ ਕਰਿਆ ਕਰੋ, ਆਪਾਂ ਉਹਦੇ 'ਤੇ ਕੋਈ ਨਾ ਕੋਈ ਰਿਪਲਾਈ ਦਿਆ ਕਰਾਂਗੇ ਜੀ। ਠੀਕ ਹੈ ਜੀ। ਜਿਹਨੂੰ ਜਿਹਨੂੰ ਵੀ ਆਪਣੇ ਬੂਟਿਆਂ ਦੀ ਜਾਣਕਾਰੀ ਹੈ ਜਾਂ ਸਬਜ਼ੀਆਂ ਭਾਜੀਆਂ ਦੀ, ਜੋ ਵੀ ਆਪਣੀ ਫਾਰਮਿੰਗ ਕਰਦਾ, ਅਗਰ ਥੋ ਮੇਰੇ ਲਾਇਕ ਮੈਨੂੰ ਦੇਣ ਯੋਗ ਕੋਈ ਜਾਣਕਾਰੀ ਹੈਗੀ ਆ ਵੀ ਤੂੰ ਐ ਨਹੀਂ ਐਵੇਂ ਕਰਿਆ ਕਰ, ਤਾਂ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜਾਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ ਵੀਰੇ। ਮੈਂ ਚਾਹੁੰਦਾ ਆਪਦੇ ਬੂਟਿਆਂ ਨੂੰ ਪਾਲਣਾ ਅਤੇ ਮੇਰੀ ਇੱਛਾ ਇਹ ਹੈ ਵੀ ਇਹਦੇ ਵਿੱਚ ਹੋਰ ਕੁਛ ਕੀ ਲੱਗ ਸਕਦਾ। ਅਗਰ ਕਿਸੇ ਕੋਲੇ ਹੈਗੀ ਸਕੀਮ ਕਿ ਇਹਦੇ ਵਿੱਚ ਆਹ ਕੁਛ ਹੋਰ ਹੋ ਸਕਦਾ ਤਾਂ ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ, ਚਾਹੇ ਮੈਸੇਜ ਕਰ ਦਿਓ ਚਾਹੇ ਆਪਣਾ ਕਮੈਂਟਾਂ ਦੇ ਵਿੱਚ ਦੱਸੋ। ਪਰਸਨਲੀ ਮੇਰਾ ਨੰਬਰ ਅਗਲੇ ਅਗਰ ਕਿਸੇ ਨੇ ਮੈਸੇਜ ਕਰਕੇ ਮੈਨੂੰ ਦੱਸਣਾ ਤਾਂ ਪਚਾਨਵੇਂ ਛੇ ਇਕਾਨਵੇਂ ਜ਼ੀਰੋ ਵੀਹ ਚੁਹੱਤਰ ਹੈ, ਗੱਲ ਕਰ ਸਕਦਾ। ਠੀਕ ਹੈ ਜੀ, ਤੁਹਾਡੇ ਸਾਥ ਨਾਲ ਇਹਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਆਪਾਂ। ਚਲੋ ਮਿਲਦੇ ਹਾਂ ਜੀ ਫਿਰ ਕੱਲ੍ਹ।